ਪਾਜੀ ਮੈਂ ਤੇਕੇ ਆਪਣੇ ਕੱਲ ਦੀ ਗਈ ਸੀ ਰਾਤ ਰਹੀ ਤੇਕੇ ਤੇ ਮੈਨੂੰ ਜਾਣਾ ਸੀ ਭਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਵੇੜੀ ਨਹੀਂ ਪੈਂਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਫਰੇ ਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਆ ਪਾਜੀ ਤੇ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸ਼ਵੇਰੀਓਂ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਇਹ ਆਪਣੇ ਘਰ ਜਾਏ। ਆਹ ਸਾਨੂੰ ਇੱਥੇ ਸ਼ਹਿਰ ਦੇ ਆਣ ਕੇ ਬੈਠੇ ਜ्यां। ਕਿਹੜੇ ਪਿੰਡ ਤੋਂ ਆਵੋ ਜੀ? ਅਸੀਂ ਚੇਬੇ ਜਾਣਾ ਆਪਾਂ ਦੀ ਚੇਬੇ। ਚੇਬੇ ਆਡਾ ਘਰ। ਕਿੱਥੇ ਗਏ ਸੀ ਆਸਪਾਸ? ਗੁਰਦੁਆਰੇ। ਇਧਰ ਮੈਂ ਆਉ ਕਾਨੂੰ ਆਣ ਵਾਲੇ ਨੇ ਤੇ ਕੇ ਨੇ ਪੁਰਾਣੇ ਚਾਹ ਲਿਆ। ਹਲਦੀ ਮੈਂ ਗਈ ਜੀ। ਸਰਾਪ ਮੈਂ ਆਪਣੇ ਤੇ ਕੇ ਨੇ। ਫੋਨ ਮੈਂ ਚਾਹ ਸਵੇਰੇ ਚਾਹ ਚ ਪੀਤੀ। ਰੋਟੀ ਫਾਦੀ ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਪਿੰਡ ਦੇ। ਪਾਠੋ ਤੇ ਨੰਗੇ ਵਾਲੀ ਜਾਂਦੇ ਆ। ਸਰਕਾਰਾਂ ਤੋਂ ਕੀ ਮੰਗ ਕਰਦੇ ਆ? ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਪੋਲ ਬਣਨੂ। ਪੱਕਾ ਪੋਲ ਬਣਨੂ ਪੱਕਾ ਦਰਿਆ ਪੱਕਾ। ਚਾਰ ਸਿਫਰੇ ਸਾਡਾ ਤਾਂ ਪੱਕਾ ਦਰਿਆ ਸਾਡਾ ਬੰਦੋ। ਜਿਹੜਾ ਪੋਲ ਬੱਜ ਦੇਵੇ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ। ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਧਰ? ਪਾਣੀ ਦੇ ਸਵੇਰੇ ਕਿੰਨ 4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਇਹ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਲਕਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਣ ਲਾ ਦੇਉ ਸਰਕਾਰ ਨਹੀਂ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕਦੇ ਹਾਂ ਜੋ ਕਰਨਾ ਤੋਹਾਂ ਕਰਨਾ ਇਹ ਆ ਮੜਾ ਮੋਠਾ ਐ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆ ਫਾ ਲੱਗੀ ਐ ਉਹ ਕਿਤੇ ਨਾ ਆ ਸਕਦੇ ਨੇ ਜਾ ਸਕਦੇ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਜ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉਹਦੀ ਕੀ ਕਰ ਸਕਦੇ ਜੀ ਠੀਕ ਹੈ ਪਾਪੀ ਮੇਰਾ ਸਤਿਸ਼ੰਗ ਨਾ ਮੇਰਾ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁਛ ਪਾਣੀ ਹਾਂ ਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨ ਆ ਜੀ ਰੈਂਪਾ ਦੋਨਾਂ ਛਟਾ ਦੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਹੇ ਜੀ ਇੱਕ ਵਿਆਹ ਹੀ ਪਾਰ ਕੁੜੀ ਦਾ ਲੜਕੀ ਦਾ ਵਿ ਸਾਹ ਉਹ ਨਵੀਂ ਆ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਮਾਸੀ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਕਿਸ਼ਤੀ ਪੈ ਰਹੀ ਹੈ ਇਹ ਤਾਂ ਕੋਈ ਨਹੀਂ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਨੀਓਣਾ ਕੜਿਆ ਲੱਗ ਲੱਗ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਜੀ ਠੀਕ ਹੈ